ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਚਾਰ ਮੀਟਰ ਕੱਪੜੇ ਵਿੱਚ ਸੂਟ ਦੀ ਕਟਿੰਗ ਕਰਾਂਗੇ। ਚਾਰ ਮੀਟਰ ਕੱਪੜੇ ਦੇ ਵਿੱਚ ਆਪਣੇ ਕੋਲ ਗਲੇ ਦੀ ਕਢਾਈ ਆ ਤੇ ਦੂਸਰੀ ਸਾਈਡ ਤੇ ਆਪਣੇ ਬਾਹਾਂ ਦੀ ਕਢਾਈ ਆਉਂਦੀ ਆ। ਚਾਰ ਮੀਟਰ ਸੂਟ ਦਾ ਜਿਹੜਾ ਇਹਦਾ ਕੱਟਣ ਦਾ ਤਰੀਕਾ ਇਹ ਥੋੜ੍ਹਾ ਵੱਖਰਾ ਹੁੰਦਾ ਆ। ਪਹਿਲਾਂ ਆਪਾਂ ਕਮੀਜ਼ ਦੀ ਅਗਲੀ ਸਾਈਡ ਦੀ ਕਟਿੰਗ ਕਰਾਂਗੇ। ਜਿਸ ਤਰ੍ਹਾਂ ਕਿ ਕਮੀਜ਼ ਦੀ ਆਪਾਂ ਤਰਤਾਲੀ ਇੰਚ ਤਿਆਰ ਰੱਖਣੀ ਆ ਤੇ ਤਿੰਨ ਤੋਂ ਚਾਰ ਇੰਚ ਆਪਾਂ ਇਸ ਤੇ ਐਕਸਟਰਾ ਕੱਪੜਾ ਰੱਖਾਂਗੇ ਅੰਦਰ ਤਰਪਾਈ ਵਾਸਤੇ ਤੇ ਕਟਾਈ ਵਾਸਤੇ। ਪਹਿਲਾਂ ਆਪਾਂ ਅਗਲੇ ਪੱਲੇ ਦਾ ਪੀਸ ਨੂੰ ਕੱਟ ਕੇ ਵੱਖਰਾ ਕਰਾਂਗੇ। ਅਗਲੀ ਸਾਈਡ ਲਾਉਣ ਤੋਂ ਬਾਅਦ ਹੁਣ ਪਹਿਲਾਂ ਆਪਾਂ ਇਸ ਦੀਆਂ ਬਾਹਾਂ ਦੀ ਕਟਿੰਗ ਕਰਾਂਗੇ। ਕੱਪੜੇ ਨੂੰ ਬਰਾਬਰ ਕਰਾਂਗੇ ਤੇ ਇੱਥੇ ਆਪਾਂ ਬਾਂਹ ਦੀ ਲੰਬਾਈ ਦਾ ਨਿਸ਼ਾਨ ਲਗਾ ਕੇ ਇਸ ਦੀ ਵੀ ਕਟਿੰਗ ਕਰ ਲਾਂਗੇ। ਕਮੀਜ਼ ਦੀ, ਅਗਲੇ ਪੱਲੇ ਦੀ ਤੇ ਬਾਹਾਂ ਦੀ ਕਟਿੰਗ ਕਰਨ ਤੋਂ ਬਾਅਦ ਜਿਹੜਾ ਆਪਣਾ ਬਾਕੀ ਕੱਪੜਾ ਬਚਦਾ ਵਾ, ਇਹਦੇ ਵਿੱਚੋਂ ਹੁਣ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ ਤੇ ਪਿਛਲੇ ਪੱਲੇ ਦੀ ਕਟਾਈ ਕਰਾਂਗੇ। ਪਹਿਲਾਂ ਆਪਾਂ ਕੁੰਦਿਆਂ ਦੀ ਮਿਣਤੀ ਕਰਕੇ ਕੱਪੜੇ ਦੇ ਨਿਸ਼ਾਨ ਲਗਾਵਾਂਗੇ। ਜਿਸ ਤਰ੍ਹਾਂ ਕਿ ਸਲਵਾਰ ਇਸ ਦੀ ਸੈਂਤੀ ਇੰਚ ਤਿਆਰ ਆ, ਤੇਤੀ ਇੰਚ ਤੇ ਆਪਾਂ ਇਹਦਾ ਨਿਸ਼ਾਨ ਲਾਵਾਂਗੇ ਕੁੰਦੇ ਦੀ ਲੰਬਾਈ ਦਾ ਤੇ ਉਸ ਤੋਂ ਉੱਪਰ ਆਪਾਂ ਆਸਣ ਦਾ ਨਿਸ਼ਾਨ ਲਗਾਵਾਂਗੇ। ਜਿਸ ਤਰ੍ਹਾਂ ਕਿ ਗਿਆਰਾਂ ਇੰਚ ਦੀ ਆਪਾਂ ਆਸਣ ਤਿਆਰ ਕਰਨਾ ਵਾ, ਦੋ ਇੰਚ ਦੀ ਕੁੰਦੇ ਦੀ ਕਾਟ ਪਾ ਕੇ ਤੇਰਾਂ ਇੰਚ ਦਾ ਆਪਾਂ ਆਸਣ ਕੱਟਾਂਗੇ। ਇਹ ਆਪਣੇ ਕੁੰਦੇ ਦੀ ਲੰਬਾਈ ਹੋ ਜਾਂਦੀ ਆ। ਜਿਹੜਾ ਬਾਕੀ ਬਚਿਆ ਕੱਪੜਾ ਵਾ, ਬਾਕੀ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ। ਫੋਲਡ ਕਰਕੇ ਇੱਥੋਂ ਆਪਾਂ ਪੌਂਚੇ ਦੀ ਲੰਬਾਈ ਦਾ ਨਿਸ਼ਾਨ ਲਗਾਵਾਂਗੇ। ਜਿਸ ਤਰ੍ਹਾਂ ਕਿ ਪੌਂਚੇ ਦੀ ਲੰਬਾਈ ਵੀ ਆਪਾਂ ਤੇਤੀ ਇੰਚ ਤਿਆਰ ਕਰਨੀ ਆ। ਇਹ ਆਪਣਾ ਪੂਰਾ ਕੱਪੜਾ ਆਉਂਦਾ ਵਾ, ਤੇਤੀ ਇੰਚ ਆਪਾਂ ਕਟਾਈ ਕਰਨੀ ਆ। ਫੋਲਡ ਕਰਨ ਤੋਂ ਬਾਅਦ ਇਹ ਆਪਣਾ ਚੌਂਤੀ ਇੰਚ ਆ ਜਾਂਦਾ ਵਾ। ਜਿੰਨੀ ਆਪਾਂ ਸਲਵਾਰ ਦੀ ਲੰਬਾਈ ਰੱਖਣੀ ਕਟਿੰਗ ਕਰਨ ਲੱਗਿਆ, ਉਹਦੇ ਹਿਸਾਬ ਨਾਲ ਇਹਦੀਆਂ ਦੋ ਲੰਬਾਈਆਂ ਲਾ ਲਾਂਗੇ। ਤੇਤੀ ਇੰਚ ਕੱਪੜੇ ਨੂੰ ਆਪਾਂ ਫੋਲਡ ਕਰਕੇ ਇਹਦੀ ਕਟਿੰਗ ਕਰਾਂਗੇ। ਜਿਹੜਾ ਬਾਕੀ ਕੁੰਦੇ ਦਾ ਕੱਪੜਾ ਉਹਨੂੰ ਆਪਾਂ ਇੱਕ ਪਾਸੇ ਰੱਖਾਂਗੇ। ਜਿਹੜੇ ਆਪਾਂ ਤੇਤੀ ਇੰਚ ਤੇ ਦੋ ਲੰਬਾਈਆਂ ਲਾਈਆਂ ਵਾ, ਉਹਦੇ ਵਿੱਚੋਂ ਪਹਿਲਾਂ ਆਪਾਂ ਘੇਰੇ ਦੀ ਚੌੜਾਈ ਦਾ ਨਿਸ਼ਾਨ ਲਾਵਾਂਗੇ। ਜਿਸ ਤਰ੍ਹਾਂ ਕਿ ਹਿੱਪ ਇਸ ਦੀ ਬਾਈ ਇੰਚ ਆ, ਇਹਦੀ ਆਪਾਂ ਕਟਾਈ ਛੱਬੀ ਇੰਚ ਤੇ ਕਰਾਂਗੇ। ਛੱਬੀ ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ। ਜਿਹੜਾ ਬਾਕੀ ਬਚਿਆ ਕੱਪੜਾ ਵਾ, ਇਹਦੀ ਆਪਾਂ ਇੱਕ ਸਾਈਡ ਤੋਂ ਪੌਂਚੇ ਦੀ ਚੌੜਾਈ ਦਾ ਨਿਸ਼ਾਨ ਲਾਵਾਂਗੇ। ਜਿਸ ਤਰ੍ਹਾਂ ਕਿ ਪੌਂਚਾ ਇਹਦਾ ਆਪਾਂ ਸੱਤ ਇੰਚ ਤਿਆਰ ਕਰਨਾ ਵਾ, ਜਿੰਨਾ ਆਪਾਂ ਪੌਂਚਾ ਤਿਆਰ ਕਰਨਾ ਵਾ ਉਸੇ ਹਿਸਾਬ ਨਾਲ ਇੱਥੇ ਆਪਾਂ ਨਿਸ਼ਾਨ ਲਗਾ ਲਾਂਗੇ। ਇਸ ਤਰ੍ਹਾਂ ਆਪਾਂ ਛੱਬੀ ਇੰਚ ਘੇਰੇ ਦਾ ਤੇ ਪੌਂਚੇ ਦੀ ਚੌੜਾਈ ਦਾ ਦੋਨੋਂ ਨਿਸ਼ਾਨ ਲਾ ਲਏ ਨੇ। ਹੁਣ ਦੋਨਾਂ ਨਿਸ਼ਾਨਾਂ ਨੂੰ ਆਪਾਂ ਸਿੱਧਾ ਕੱਟਾਂਗੇ। ਜਦੋਂ ਆਪਾਂ ਚਾਰ ਮੀਟਰ ਸੂਟ ਦੀ ਕਟਿੰਗ ਕਰਦੇ ਹਾਂ, ਅਗਲੇ ਪੱਲੇ ਨੂੰ ਲਾਉਣ ਤੋਂ ਬਾਅਦ ਜਿਹੜਾ ਆਪਣਾ ਪਿਛਲਾ ਪੱਲਾ ਵਾ ਉਹਦੀ ਕਟਿੰਗ ਕਰਾਂਗੇ। ਉਸ ਤੋਂ ਬਾਅਦ ਆਪਾਂ ਸਲਵਾਰ ਦੀਆਂ ਦੋ ਲੰਬਾਈਆਂ ਲਵਾਂਗੇ। ਪਹਿਲਾਂ ਆਪਾਂ ਪੌਂਚੇ ਦੀ ਕਟਿੰਗ ਕਰਾਂਗੇ।
ਇਸ ਆਪਾਂ ਪੌਂਚਿਆਂ ਦੀ ਕਟਿੰਗ ਕਰ ਲਈ ਆ। ਹੁਣ ਜਿਹੜਾ ਬਾਕੀ ਕੱਪੜਾ ਬਚਿਆ ਵਾ, ਇਹਦੀ ਆਪਾਂ ਕੁੰਦਿਆਂ ਦੀ ਕਟਿੰਗ ਕਰਾਂਗੇ। ਕੱਪੜੇ ਨੂੰ ਫੋਲਡ ਕਰਾਂਗੇ, ਇੱਕ ਸਾਈਡ ਤੇ ਆਪਾਂ ਲੰਬਾਈ ਦਾ ਨਿਸ਼ਾਨ ਲਗਾਵਾਂਗੇ। ਕੁੰਦੇ ਦੀ ਚੌੜਾਈ ਆਪਾਂ ਢਾਈ ਇੰਚ ਰੱਖਾਂਗੇ। ਇੱਕ ਪਾਸੋਂ ਆਪਾਂ ਕੁੰਦੇ ਦੀ ਲੰਬਾਈ ਦਾ ਨਿਸ਼ਾਨ ਲਗਾਇਆ ਵਾ, ਹੁਣ ਇਸ ਤੋਂ ਉਲਟ ਦੂਸਰੀ ਸਾਈਡ ਤੇ ਇੱਧਰ ਵੀ ਆਪਾਂ ਕੁੰਦੇ ਦੀ ਲੰਬਾਈ ਦਾ ਨਿਸ਼ਾਨ ਲਗਾਵਾਂਗੇ। ਇਹ ਆਪਣੀ ਬੰਦ ਸਾਈਡ ਆ ਜਾਂਦੀ ਆ। ਬੰਦ ਸਾਈਡ ਤੋਂ ਵੀ ਆਪਾਂ ਪਹਿਲਾਂ ਲੰਬਾਈ ਦਾ ਨਿਸ਼ਾਨ ਲਗਾਵਾਂਗੇ। ਦੋਨੋਂ ਨਿਸ਼ਾਨਾਂ ਲਗਾ ਕੇ ਇਹਨੂੰ ਆਪਸ 'ਚ ਇਸ ਤਰ੍ਹਾਂ ਤਿਰਛਾ ਮਿਲਾਵਾਂਗੇ। ਪਹਿਲਾਂ ਜਿੱਥੇ ਆਪਾਂ ਨਿਸ਼ਾਨ ਲਗਾਇਆ ਵਾ ਕੁੰਦਿਆਂ ਦਾ, ਉਹਦੀ ਕਟਿੰਗ ਕਰਾਂਗੇ। ਕੁੰਦਿਆਂ ਜਿਹੜੀ ਸਾਈਡ ਬੰਦ ਸੀ ਉਹਨੂੰ ਵੀ ਕੱਟਾਂਗੇ। ਹੁਣ ਚਾਰੇ ਕੁੰਦੇ ਬਰਾਬਰ ਕਰਕੇ ਹੁਣ ਇਹਦੀ ਆਸਣ ਦੀ ਕਾਟ ਪਾਵਾਂਗੇ, ਜਿਹੜੀ ਕਿ ਬਹੁਤ ਜ਼ਰੂਰੀ ਹੁੰਦੀ ਆ। ਆਸਣ ਦੀ ਜਿਹੜੀ ਲੰਬਾਈ ਹੈ, ਇਹ ਆਪਾਂ ਗਿਆਰਾਂ ਇੰਚ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਸਲਵਾਰ ਦੀ ਕਟਿੰਗ ਕਰ ਲਈ ਆ। ਇਹ ਜਿਹੜੀ ਸਲਵਾਰ ਹੈ, ਇਹ ਆਪਣੀ ਫੁੱਲ ਘੇਰੇ ਵਾਲੀ ਬਣ ਜਾਂਦੀ ਆ। ਹੁਣ ਪੌਂਚਿਆਂ ਵਾਲੇ ਕੱਪੜੇ ਨੂੰ ਬਰਾਬਰ ਕਰਕੇ ਜਿਹੜੀ ਇਹਦੀ ਬੰਦ ਸਾਈਡ ਆਉਂਦੀ ਆ, ਉੱਥੋਂ ਆਪਾਂ ਇੱਕ ਇੰਚ ਦੀ ਕਾਟ ਪਾ ਦਾਂਗੇ। ਇਹ ਕਾਟ ਪਾਉਣ ਦੇ ਨਾਲ ਜਿਹੜਾ ਆਪਣਾ ਪੌਂਚੇ ਤੇ ਅੱਗੇ ਝੋਲ ਪੈਂਦੀ ਆ, ਉਹ ਨਹੀਂ ਪੈਂਦੀ ਹੈਗੀ। ਇਸ ਤਰ੍ਹਾਂ ਆਪਾਂ ਸਲਵਾਰ ਦੀ ਕਟਿੰਗ ਕਰ ਲਈ ਆ। ਬਾਕੀ ਬਚੇ ਹੋਏ ਕੱਪੜੇ ਦਾ ਆਪਾਂ ਪਿਛਲੀ ਸਾਈਡ ਨੂੰ ਕੱਟਾਂਗੇ। ਇਸ ਤਰ੍ਹਾਂ ਕਿ ਘੇਰੇ ਦੀ ਚੌੜਾਈ ਆਪਾਂ ਛੱਬੀ ਇੰਚ ਕੱਟਣੀ ਆ। ਜਿਹੜਾ ਆਪਣਾ ਐਕਸਟਰਾ ਕੱਪੜਾ ਬਚ ਜਾਂਦਾ ਵਾ, ਇਹਨੂੰ ਕੱਟ ਕੇ ਪਹਿਲਾਂ ਵੱਖਰਾ ਕਰਾਂਗੇ। ਪਿਛਲੇ ਪੱਲੇ ਦੀ ਜਿਹੜੀ ਲੰਬਾਈ ਹੈ, ਇਹ ਵੀ ਆਪਾਂ ਤਰਤਾਲੀ ਇੰਚ ਤਿਆਰ ਕਰਨੀ ਆ ਤੇ ਚਾਰ ਇੰਚ ਆਪਾਂ ਐਕਸਟਰਾ ਰੱਖਾਂਗੇ ਕਟਾਈ ਵਾਸਤੇ ਤੇ ਨੀਚੇ ਫੱਟੇ ਤੇ ਫੋਲਡ ਵਾਸਤੇ। ਜਿਹੜਾ ਪਿਛਲੇ ਪੱਲੇ ਨਾਲ ਆਪਣਾ ਕੱਪੜਾ ਬਚਿਆ ਵਾ, ਇਹਦੀ ਆਪਾਂ ਬੈਲਟ ਵੀ ਪਾ ਸਕਦੇ ਹਾਂ। ਗਲੇ ਨੂੰ ਬਰਾਬਰ ਕਰਕੇ ਕਮੀਜ਼ ਦੀ ਚੌੜਾਈ ਦਾ ਨਿਸ਼ਾਨ ਲਗਾਵਾਂਗੇ ਤੇਰਾਂ ਇੰਚ ਤੇ। ਇਹਦੀ ਆਪਾਂ ਪਹਿਲਾਂ ਕਟਿੰਗ ਕਰਾਂਗੇ। ਇਹ ਬੈਲਟ ਆਪਣੀ ਦੋਨਾਂ ਸਾਈਡਾਂ ਤੋਂ ਨਿਕਲ ਜਾਂਦੀ ਹੈ, ਅਗਲੇ ਪੱਲੇ ਚੋਂ ਵੀ ਤੇ ਪਿਛਲੇ ਪੱਲੇ ਚੋਂ ਵੀ। ਇਸ ਤਰ੍ਹਾਂ ਆਪਾਂ ਅਗਲਾ ਪਾਸਾ ਤੇ ਪਿਛਲਾ ਪਾਸਾ ਕੱਟ ਕੇ ਵੱਖਰਾ ਕਰ ਲਿਆ ਵਾ। ਕਿਸ ਟਾਈਮ ਕੀ ਹੁੰਦਾ ਕਿ ਅਗਲੀ ਸਾਈਡ ਦਾ ਘੇਰਾ ਜ਼ਿਆਦਾ ਵੱਡਾ ਹੋਣ ਕਰਕੇ ਅਗਲੀ ਸਾਈਡ ਤੋਂ ਬੈਲਟ ਨਹੀਂ ਲੱਥਦੀ, ਇਸ ਕਰਕੇ ਆਪਾਂ ਪਿਛਲੀ ਸਾਈਡ ਤੋਂ ਬੈਲਟ ਦੀ ਕਟਿੰਗ ਕਰ ਲਾਂਗੇ। ਆਪਣੇ ਕੋਲ ਹੁਣ ਅਗਲੀ ਸਾਈਡ ਤੋਂ ਕੱਪੜਾ ਬਚਿਆ ਵਾ, ਇਹਦੀ ਬੈਲਟ ਆਰਾਮ ਨਾਲ ਬਣ ਜਾਂਦੀ ਆ। ਬੈਲਟ ਦੀ ਚੌੜਾਈ ਵੀ ਆਪਾਂ ਛੱਬੀ ਇੰਚ ਤੇ ਕਟਾਈ ਤੇ ਰੱਖਾਂਗੇ, ਕਿਉਂਕਿ ਹਿੱਪ ਨਾਲੋਂ ਆਪਾਂ ਚਾਰ ਇੰਚ ਵੱਡੀ ਬੈਲਟ ਪਾਉਂਦੇ ਆ। ਬੈਲਟ ਦੀ ਆਪਾਂ ਜਿਹੜੀ ਲੰਬਾਈ ਹੈ, ਇਹ ਸਾਢੇ ਸੱਤ ਇੰਚ ਕੱਟਾਂਗੇ।
ਇਸ ਤਰ੍ਹਾਂ ਆਪਾਂ ਬੈਲਟ ਦੀ ਕਟਿੰਗ ਕਰ ਲਈ ਆ। ਜਿਹੜਾ ਆਪਣਾ ਪਿਛਲੀ ਸਾਈਡ ਤੋਂ ਕੱਪੜਾ ਲੱਥਿਆ ਵਾ, ਇਸ ਤੇ ਆਪਾਂ ਗਲੇ ਬਣਾ ਕੇ ਤਿਆਰ ਕਰਾਂਗੇ। ਹੁਣ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਬਾਹਾਂ ਦੀ ਦੋਵਾਂ ਪਾਸੇ ਦੀ ਕਢਾਈ ਨੂੰ ਬਰਾਬਰ ਕਰਾਂਗੇ ਤੇ ਇਸ ਨੂੰ ਆਪਾਂ ਫੋਲਡ ਕਰ ਲਾਂਗੇ। ਉੱਪਰਲੀ ਸਾਈਡ ਤੋਂ ਸਾਢੇ ਤਿੰਨ ਇੰਚ ਤੇ ਨੀਚੇ ਨੇ ਕਾਟ ਪਾਵਾਂਗੇ। ਬੋਕੇ ਤਰ੍ਹਾਂ ਆਪਾਂ ਸਾਢੇ ਪੰਜ ਤਿਆਰ ਰੱਖਾਂਗੇ, ਦੋ ਇੰਚ ਐਕਸਟਰਾ ਰੱਖਾਂਗੇ। ਇਸ ਤਰ੍ਹਾਂ ਆਪਾਂ ਬਾਂਹ ਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਚਾਰ ਮੀਟਰ ਕੱਪੜੇ ਦੇ ਵਿੱਚ ਫੁੱਲ ਸੂਟ ਦੀ ਕਟਿੰਗ ਕਰ ਲਈ ਹੈ। ਜੇਕਰ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ ਜੀ।